ਇੱਕ ਅਮੀਰ ਆਦਮੀ ਆਪਦੇ ਘਰ ਵਿੱਚ ਬੈਠਾ ਅਖਬਾਰ ਪੜ੍ਹ ਰਿਹਾ ਸੀ। ਉਦੋਂ ਹੀ ਉਹਦੇ ਫੋਨ ਦੀ ਘੰਟੀ ਵੱਜਦੀ ਹੈ। ਜਿਵੇਂ ਹੀ ਉਹ ਫੋਨ ਚੱਕਦਾ ਹੈ ਤਾਂ ਉਹ ਸਿਰਫ ਇੰਨਾ ਹੀ ਕਹਿੰਦਾ ਹੈ ਕਿ ਹਾਂ ਭੇਜ ਦਿਓ, ਕੋਈ ਗੱਲ ਨਹੀਂ, ਮੈਂ ਘਰ 'ਚ ਹੀ ਹਾਂ। ਉਸ ਤੋਂ ਬਾਅਦ ਫੋਨ ਕੱਟ ਦਿੱਤਾ ਜਾਂਦਾ ਹੈ। ਥੋੜ੍ਹੇ ਟਾਈਮ ਬਾਅਦ ਉਹਦੇ ਗੇਟ ਦੀ ਘੰਟੀ ਵੱਜਦੀ ਹੈ ਤੇ ਜਿਵੇਂ ਹੀ ਉਹ ਵਿਅਕਤੀ ਦਰਵਾਜ਼ਾ ਖੋਲ੍ਹਦਾ ਹੈ, ਸਾਹਮਣੇ ਇੱਕ ਔਰਤ ਖੜ੍ਹੀ ਸੀ ਜਿਹਦੀ ਗੋਦੀ ਵਿੱਚ ਦੋ ਸਾਲ ਦਾ ਬੱਚਾ ਸੀ। ਉਹ ਔਰਤ ਘਰ ਵਿੱਚ ਕੰਮ ਕਰਨ ਲਈ ਆਈ ਸੀ। ਅਸਲ ਵਿੱਚ ਜਿਸਨੇ ਫੋਨ ਕੀਤਾ ਸੀ ਉਹਨੇ ਹੀ ਇਹ ਕੰਮ ਵਾਲੀ ਨੂੰ ਉਹਨਾਂ ਦੇ ਘਰ ਭੇਜਿਆ ਸੀ। ਪਰ ਉਸ ਔਰਤ ਨੂੰ ਦੇਖ ਕੇ ਅਮੀਰ ਆਦਮੀ ਹੈਰਾਨ ਹੋ ਕੇ ਬਿਨਾਂ ਕੁਝ ਬੋਲੇ ਹੀ ਉੱਥੇ ਖੜ੍ਹਾ ਰਹਿ ਜਾਂਦਾ ਹੈ ਤੇ ਉਸ ਆਦਮੀ ਨੂੰ ਦੇਖ ਕੇ ਉਹ ਕੰਮ ਵਾਲੀ ਵੀ ਹੈਰਾਨ ਰਹਿ ਜਾਂਦੀ ਹੈ। ਉਹ ਵੀ ਬਿਨਾਂ ਕੁਝ ਬੋਲੇ ਉੱਥੋਂ ਜਾਣ ਲੱਗਦੀ ਹੈ। ਪਰ ਜਿਵੇਂ ਜੋ ਜਾਣ ਵਾਲੀ ਹੁੰਦੀ ਹੈ ਤਾਂ ਅਮੀਰ ਆਦਮੀ ਉਸ ਔਰਤ ਦੇ ਪੈਰ ਫੜ ਕੇ ਉਹਦੇ ਤੋਂ ਮਾਫੀ ਮੰਗਣ ਲੱਗਦਾ ਹੈ। ਕੌਣ ਸੀ ਉਹ ਔਰਤ ਜੋ ਅਮੀਰ ਆਦਮੀ ਦੇ ਘਰੇ ਕੰਮ ਕਰਨ ਲਈ ਆਈ ਸੀ ਤੇ ਕੌਣ ਸੀ ਉਹ ਆਦਮੀ ਜਿਹੜਾ ਇੱਕ ਕੰਮ ਵਾਲੀ ਦੇ ਪੈਰ ਫੜ ਕੇ ਰੋ ਰੋ ਕੇ ਉਹ ਤੋਂ ਮਾਫੀ ਮੰਗਣ ਲੱਗ ਗਿਆ ਸੀ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਦਿੱਲੀ ਵਿੱਚ ਇੱਕ ਨਵਜੋਤ ਨਾਂ ਦਾ ਮੁੰਡਾ ਰਹਿੰਦਾ ਹੈ। ਨਵਜੋਤ ਦੇ ਘਰ ਵਿੱਚ ਸਿਰਫ ਉਹਦੀ ਮਾਂ ਹੀ ਹੈ। ਉਹ ਇੱਕ ਅਵਾਰਾ ਮੁੰਡਾ ਸੀ ਜਿਹੜਾ ਸ਼ਰਾਬ ਪੀਂਦਾ ਤੇ ਜੂਆ ਖੇਡਦਾ। ਨਵਜੋਤ ਨੂੰ ਦੇਖ ਕੇ ਉਹਦੀ ਮਾਂ ਬੜਾ ਹੀ ਜ਼ਿਆਦਾ ਫਿਕਰ ਕਰਦੀ ਸੀ, ਕਿਉਂਕਿ ਪਹਿਲਾਂ ਨਵਜੋਤ ਵਧੀਆ ਢੰਗ ਨਾਲ ਰਹਿੰਦਾ ਸੀ। ਉਹ ਪੜ੍ਹਾਈ ਲਿਖਾਈ ਵਿੱਚ ਵੀ ਚੰਗਾ ਸੀ, ਪਰ ਜਦੋਂ ਦੀ ਉਹਦੇ ਪਿਓ ਦੀ ਮੌਤ ਹੋਈ ਸੀ ਉਸ ਤੋਂ ਬਾਅਦ ਉਹ ਪੂਰੀ ਤਰ੍ਹਾਂ ਨਾਲ ਵਿਗੜ ਗਿਆ। ਮਾਂ ਨਵਜੋਤ ਬਾਰੇ ਸੋਚ-ਸੋਚ ਕੇ ਬਹੁਤ ਜ਼ਿਆਦਾ ਪਰੇਸ਼ਾਨ ਸੀ। ਇੱਕ ਦਿਨ ਨਵਜੋਤ ਦੀ ਮਾਂ ਦੀ ਸਹੇਲੀ ਉਹਨੂੰ ਕਹਿਣ ਲੱਗਦੀ ਹੈ ਕਿ ਤੂੰ ਇਸ ਤਰ੍ਹਾਂ ਕਰ, ਆਪਣੇ ਪੁੱਤ ਦਾ ਵਿਆਹ ਕਰਵਾ ਦੇ, ਹੋ ਸਕਦਾ ਵਿਆਹ ਤੋਂ ਬਾਅਦ ਨਵਜੋਤ ਸੁਧਰ ਜਾਵੇ। ਇਹ ਗੱਲ ਸੁਣ ਕੇ ਨਵਜੋਤ ਦੀ ਮਾਂ ਉਹਦਾ ਵਿਆਹ ਕਰਵਾਉਣ ਦਾ ਫੈਸਲਾ ਕਰਦੀ ਹੈ। ਉਹ ਆਪ ਵੀ ਬਿਮਾਰ ਹੀ ਰਹਿੰਦੀ ਸੀ। ਉਹਨੂੰ ਲੱਗਦਾ ਸੀ ਕਿ ਮੇਰੇ ਤੁਰੇ ਫਿਰਦੇ ਇਹਦਾ ਘਰ ਵਸ ਜਾਵੇ, ਇਹ ਸੁਧਰ ਜੇ। ਇਸੇ ਕਰਕੇ ਉਹ ਇੱਧਰੋਂ ਉੱਧਰੋਂ ਉਸ ਲਈ ਕੁੜੀ ਲੱਭਣ ਲੱਗਦੀ ਹੈ। ਪਰ ਜਿਸ ਤਰ੍ਹਾਂ ਦੇ ਨਵਜੋਤ ਦੇ ਲੱਛਣ ਸਨ, ਉਹਨਾਂ ਨੂੰ ਦੇਖ ਕੇ ਕੋਈ ਵੀ ਆਪਣੀ ਧੀ ਦੇਣ ਲਈ ਤਿਆਰ ਨਹੀਂ ਸੀ। ਨਵਜੋਤ ਦੀ ਮਾਂ ਉਹਦੇ ਵਿਆਹ ਦਾ ਫਿਕਰ ਕਰਨ ਲੱਗ ਗਈ। ਦੋ ਸਾਲ ਹੋ ਗਏ ਸੀ, ਪਰ ਅਜੇ ਤੱਕ ਉਹਨਾਂ ਨੂੰ ਕੋਈ ਵੀ ਕੁੜੀ ਨਹੀਂ ਸੀ ਮਿਲੀ। ਇੱਕ ਦਿਨ ਨਵਜੋਤ ਦੀ ਮਾਂ ਨੂੰ ਪਤਾ ਲੱਗਦਾ ਹੈ ਕਿ ਨਾਲ ਵਾਲੇ ਪਿੰਡ 'ਚ ਇੱਕ ਸੁਖਮਨ ਨਾਮ ਦੀ ਕੁੜੀ ਰਹਿੰਦੀ ਹੈ, ਜਿਹਦੇ ਮਾਂ-ਪਿਓ ਦੀ ਇੱਕ ਸਾਲ ਪਹਿਲਾਂ ਮੌਤ ਹੋ ਗਈ ਸੀ ਤੇ ਹੁਣ ਪਿੰਡ ਵਾਲੇ ਉਹਦਾ ਵਿਆਹ ਕਰਵਾਉਣਾ ਚਾਹੁੰਦੇ ਐ, ਉਸ ਲਈ ਮੁੰਡਾ ਲੱਭ ਰਹੇ ਐ ਤਾਂ ਜੋ ਉਹਦਾ ਜੀਵਨ ਆਰਾਮ ਨਾਲ ਲੰਘ ਸਕੇ। ਜਦੋਂ ਸੁਖਮਨ ਦੀ ਦੱਸ ਨਵਜੋਤ ਦੀ ਮਾਂ ਨੂੰ ਪੈਂਦੀ ਹੈ ਤਾਂ ਉਹ ਸੋਚਣ ਲੱਗਦੀ ਹੈ ਕਿ ਕਿਵੇਂ ਨਾ ਕਿਵੇਂ ਕਰਕੇ ਮੈਂ ਇਸ ਕੁੜੀ ਦਾ ਵਿਆਹ ਆਪਣੇ ਮੁੰਡੇ ਨਾਲ ਕਰਵਾ ਦੇਵਾਂ। ਉਹਨੂੰ ਇਹ ਨਹੀਂ ਸੀ ਕਿ ਇਹ ਕੁੜੀ ਨਵਜੋਤ ਨੂੰ ਛੱਡ ਕੇ ਕਿਤੇ ਨਹੀਂ ਜਾਊਗੀ, ਕਿਉਂਕਿ ਇਹਦਾ ਕੋਈ ਮਾਂ-ਪਿਓ ਨਹੀਂ ਤੇ ਸਾਨੂੰ ਦਾਜ ਵੀ ਨਹੀਂ ਚਾਹੀਦਾ। ਨਵਜੋਤ ਦੀ ਮਾਂ ਆਪਣੀ ਸਹੇਲੀ ਨੂੰ ਵਿੱਚ ਪਾ ਕੇ ਸੁਖਮਨ ਦੇ ਪਿੰਡ ਰਿਸ਼ਤਾ ਭੇਜਦੀ ਹੈ। ਨਵਜੋਤ ਦਾ ਘਰ-ਬਾਰ ਦੇਖ ਕੇ ਸੁਖਮਨ ਦੇ ਪਿੰਡ ਦੇ ਉਹਦਾ ਰਿਸ਼ਤਾ ਕਰਨ ਲਈ ਰਾਜ਼ੀ ਹੋ ਜਾਂਦੇ ਨੇ। ਹੁਣ ਨਵਜੋਤ ਦੀ ਮਾਂ ਜਿਵੇਂ ਤਿਵੇਂ ਔਖੇ ਸੌਖੇ ਸਾਰਾ ਇੰਤਜ਼ਾਮ ਕਰਕੇ ਆਪਣੇ ਪੁੱਤ ਦਾ ਵਿਆਹ ਸੁਖਮਨ ਨਾਲ ਕਰਵਾ ਦਿੰਦੀ ਹੈ।
ਸੁਖਮਨ ਬਹੁਤ ਸਾਰੇ ਚਾਅ ਤੇ ਸੁਪਨੇ ਲੈ ਕੇ ਆਪਣੇ ਸਹੁਰੇ ਘਰ ਆਉਂਦੀ ਹੈ, ਪਰ ਨਵਜੋਤ ਦੇ ਰਹਿਣ ਸਹਿਣ ਨੂੰ ਦੇਖ ਕੇ ਇੱਕਦਮ ਹੀ ਉਹਦੇ ਸਾਰੇ ਸੁਪਨੇ ਟੁੱਟ ਜਾਂਦੇ ਹੈ। ਨਵਜੋਤ ਨੂੰ ਪਹਿਲੇ ਹੀ ਦਿਨ ਸ਼ਰਾਬ ਵਿੱਚ ਧੁੱਤ ਦੇਖ ਕੇ ਉਹਦੇ ਅਰਮਾਨਾਂ ਤੇ ਪਾਣੀ ਫਿਰ ਗਿਆ ਸੀ। ਅਗਲੇ ਦਿਨ ਜਦੋਂ ਉਹ ਆਪਣੀ ਸੱਸ ਨਾਲ ਇਸ ਬਾਰੇ ਗੱਲ ਕਰਦੀ ਹੈ, ਉਦੋਂ ਤੱਕ ਨਵਜੋਤ ਘਰ ਵਿੱਚੋਂ ਬਾਹਰ ਜਾ ਚੁੱਕਿਆ ਸੀ। ਨਵਜੋਤ ਦੀ ਮਾਂ ਭਾਵੁਕ ਹੁੰਦੇ ਹੋਏ ਕਹਿੰਦੀ ਹੈ ਕਿ ਪੁੱਤ, ਤੂੰ ਇਹਨੂੰ ਸੁਧਾਰ ਲੈ, ਇਹਦੇ ਲਈ ਤਾਂ ਮੈਂ ਇਹਦਾ ਵਿਆਹ ਕਰਵਾਇਆ। ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੀਂ, ਕਿਉਂਕਿ ਮੈਂ ਤੇਰੇ ਤੋਂ ਇਸ ਗੱਲ ਦਾ ਪਰਦਾ ਰੱਖਿਆ ਸੀ। ਇਹ ਸ਼ਰਾਬ ਦੇ ਨਾਲ ਨਾਲ ਜੂਆ ਵੀ ਖੇਡਦਾ ਹੈ ਤੇ ਕਮਾਈ ਵੱਲ ਵੀ ਬਿਲਕੁਲ ਵੀ ਧਿਆਨ ਨਹੀਂ ਦਿੰਦਾ। ਜੋ ਵੀ ਫਸਲ ਦੇ ਥੋੜ੍ਹੇ ਬਹੁਤ ਪੈਸੇ ਆਉਂਦੇ ਆ, ਮੈਂ ਆਪਣੇ ਕੋਲ ਰੱਖਦੀ ਹਾਂ, ਉਹਨਾਂ ਵਿੱਚੋਂ ਵੀ ਇਹ ਮੇਰੇ ਤੋਂ ਜ਼ਬਰਦਸਤੀ ਖੋਹ ਕੇ ਲੈ ਜਾਂਦਾ ਹੈ। ਇਹ ਗੱਲ ਸੁਣ ਕੇ ਸੁਖਮਨ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਸੀ। ਸੁਖਮਨ ਦੀ ਸੱਸ ਨੂੰ ਤਾਂ ਪਹਿਲਾਂ ਹੀ ਸਾਰਾ ਕੁਝ ਪਤਾ ਸੀ। ਜਦੋਂ ਉਹ ਕੁਝ ਨਹੀਂ ਸੀ ਕਰ ਸਕੀ ਤਾਂ ਸੁਖਮਨ ਵਿਚਾਰੀ ਕੀ ਕਰਦੀ। ਆਪਣੀ ਸੱਸ ਨੂੰ ਇਸ ਤਰ੍ਹਾਂ ਰੋਂਦੇ ਦੇਖ ਕੇ ਉਹਨੂੰ ਉਹਦੇ ਅੰਦਰ ਆਪਣੀ ਮਾਂ ਨਜ਼ਰ ਆਉਂਦੀ ਹੈ। ਉਹ ਉਸ ਦੀਆਂ ਅੱਖਾਂ ਨੂੰ ਪੂੰਝਦੀ ਹੈ। ਸੁਖਮਨ ਉਹਨੂੰ ਕਹਿੰਦੀ ਹੈ ਕਿ ਹੁਣ ਤਾਂ ਆਪਾਂ ਦੋ ਜਾਣੇ ਹੋ ਗਏ, ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹ ਸੁਧਰ ਜਾਣ। ਇਹ ਸੁਣ ਕੇ ਨਵਜੋਤ ਦੀ ਮਾਂ ਨੂੰ ਵੀ ਥੋੜ੍ਹਾ ਜਿਹਾ ਹੌਸਲਾ ਆ ਜਾਂਦਾ ਹੈ। ਉਸ ਨੂੰ ਲੱਗਦਾ ਹੈ ਕਿ ਨੂੰਹ ਨੇ ਚੱਲ ਮੇਰੀ ਗੱਲ ਸਮਝ ਲਈ। ਸੁਖਮਨ ਹੌਲੀ-ਹੌਲੀ ਕਰਕੇ ਆਪਣੇ ਪਤੀ ਨੂੰ ਸੁਧਾਰਨਾ ਚਾਹੁੰਦੀ ਸੀ, ਪਰ ਉਸ ਦੀਆਂ ਸਾਰੀਆਂ ਹੀ ਕੋਸ਼ਿਸ਼ਾਂ ਨਾਕਾਮਯਾਬ ਹੋ ਜਾਂਦੀਆਂ। ਹੁਣ ਨਵਜੋਤ ਦੀ ਮਾਂ ਦੀ ਹਾਲਤ ਵੀ ਅੱਗੇ ਨਾਲੋਂ ਕਮਜ਼ੋਰ ਹੋ ਗਈ ਸੀ ਤੇ ਘਰ ਦੇ ਹਾਲਾਤ ਵੀ ਖਰਾਬ ਹੋ ਗਏ ਸਨ। ਹੁਣ ਸੁਖਮਨ ਘਰ ਨੂੰ ਚਲਾਉਣ ਲਈ ਹੋਰਾਂ ਦੇ ਘਰਾਂ ਵਿੱਚ ਕੰਮ ਕਰਨ ਲੱਗ ਗਈ। ਸੁਖਮਨ ਨੇ ਇਸ ਗੱਲ ਦੀ ਆਸ ਨਹੀਂ ਛੱਡੀ ਕਿ ਨਵਜੋਤ ਸੁਧਰ ਜਾਵੇਗਾ। ਉਹ ਉਸ ਨੂੰ ਸਮਝਾਉਣ ਦੀ ਹਰ ਵੇਲੇ ਕੋਸ਼ਿਸ਼ ਕਰਦੀ ਰਹਿੰਦੀ। ਸਵੇਰੇ ਸਵੇਰੇ ਤਾਂ ਨਵਜੋਤ ਉਸ ਦੀ ਗੱਲ ਨੂੰ ਬੜੇ ਹੀ ਧਿਆਨ ਨਾਲ ਸੁਣਦਾ, ਪਰ ਸ਼ਾਮ ਹੁੰਦੇ ਹੀ ਉਹ ਆਪਣੇ ਦੋਸਤਾਂ ਨਾਲ ਰਲ ਕੇ ਸ਼ਰਾਬ ਪੀਣ ਤੇ ਜੂਆ ਖੇਡਣ ਲੱਗ ਜਾਂਦਾ। ਜੇ ਉਸ ਨੂੰ ਚੁੱਪਚਾਪ ਘਰੋਂ ਪੈਸੇ ਮਿਲ ਜਾਂਦੇ ਤਾਂ ਠੀਕ ਸੀ, ਨਹੀਂ ਤਾਂ ਉਹ ਲੜ ਕੇ ਪੈਸੇ ਲੈ ਜਾਂਦਾ ਤੇ ਚਲਾ ਜਾਂਦਾ। ਹੁਣ ਨਵਜੋਤ ਤੇ ਸੁਖਮਨ ਦੇ ਵਿਆਹ ਨੂੰ ਲਗਭਗ ਦੋ ਸਾਲ ਹੋ ਗਏ ਸਨ। ਇਹਨਾਂ ਦੋ ਸਾਲਾਂ ਵਿੱਚ ਉਸਦੀ ਮਾਂ ਦੀ ਹਾਲਤ ਬਹੁਤ ਹੀ ਕਮਜ਼ੋਰ ਹੋ ਗਈ ਸੀ ਤੇ ਬਿਮਾਰੀ ਦੇ ਚੱਲਦੇ ਉਹ ਦੁਨੀਆ ਨੂੰ ਛੱਡ ਕੇ ਚਲੀ ਗਈ। ਸੁਖਮਨ ਬਹੁਤ ਜ਼ਿਆਦਾ ਦੁਖੀ ਸੀ, ਕਿਉਂਕਿ ਘਰ ਵਿੱਚ ਸਿਰਫ ਉਹਦੀ ਸੱਸ ਹੀ ਸੀ ਜਿਹਦੇ ਨਾਲ ਉਹ ਆਪਣੇ ਦਿਲ ਦੀਆਂ ਗੱਲਾਂ ਕਰ ਲੈਂਦੀ ਸੀ। ਮਾਂ ਦੀ ਮੌਤ ਤੋਂ ਬਾਅਦ ਨਵਜੋਤ ਵੀ ਥੋੜ੍ਹਾ ਜਿਹਾ ਜ਼ਿੰਮੇਵਾਰ ਬਣਨ ਦੀ ਕੋਸ਼ਿਸ਼ ਕਰਦਾ ਹੈ। ਇੱਕ ਦੋ ਮਹੀਨੇ ਨਵਜੋਤ ਘੱਟ ਸ਼ਰਾਬ ਪੀਣ ਲੱਗ ਗਿਆ ਸੀ। ਇਹ ਦੇਖ ਕੇ ਸੁਖਮਨ ਖੁਸ਼ ਹੁੰਦੀ ਹੈ। ਹੁਣ ਉਸਦੀ ਸੱਸ ਨੂੰ ਮਰੇ ਹੋਏ ਛੇ ਮਹੀਨੇ ਹੋ ਗਏ ਸਨ। ਅਚਾਨਕ ਹੀ ਇੱਕ ਦਿਨ ਸੁਖਮਨ ਦੇ ਪੇਟ ਵਿੱਚ ਦਰਦ ਹੋਣ ਲੱਗਦਾ ਹੈ। ਜਿਵੇਂ ਹੀ ਉਹ ਡਾਕਟਰ ਕੋਲ ਜਾਂਦੀ ਹੈ ਤਾਂ ਉਹਨੂੰ ਪਤਾ ਲੱਗਦਾ ਕਿ ਉਹ ਦੋ ਮਹੀਨੇ ਤੋਂ ਪ੍ਰੈਗਨੈਂਟ ਹੈ। ਇਹ ਗੱਲ ਸੁਣ ਕੇ ਉਹ ਬਹੁਤ ਖੁਸ਼ ਹੁੰਦੀ ਹੈ। ਉਹ ਇਹ ਖੁਸ਼ੀ ਨਵਜੋਤ ਨਾਲ ਸਾਂਝਾ ਕਰਨਾ ਚਾਹੁੰਦੀ ਸੀ। ਸ਼ਾਮ ਦਾ ਇੰਤਜ਼ਾਰ ਕਰਨ ਲੱਗਦੀ ਹੈ। ਸ਼ਾਮ ਨੂੰ ਜਿਵੇਂ ਹੀ ਨਵਜੋਤ ਘਰੇ ਆਉਂਦਾ ਤਾਂ ਸੁਖਮਨ ਦੇਖਦੀ ਹੈ ਕਿ ਉਹ ਤਾਂ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਸੀ। ਉਸ ਨੂੰ ਇਸ ਤਰ੍ਹਾਂ ਦੇਖ ਕੇ ਸੁਖਮਨ ਦੇ ਸਾਰੇ ਸੁਪਨੇ ਟੁੱਟਦੇ ਦਿਖਾਈ ਦਿੰਦੇ ਹਨ, ਕਿਉਂਕਿ ਸੁਖਮਨ ਪਹਿਲਾਂ ਇਹ ਸੋਚ ਰਹੀ ਸੀ ਕਿ ਸਾਡਾ ਪਰਿਵਾਰ ਵਧਣ ਵਾਲਾ ਹੈ, ਹੁਣ ਨਵਜੋਤ ਪਹਿਲਾਂ ਨਾਲੋਂ ਸੁਧਰ ਗਿਆ ਹੈ। ਪਰ ਨਵਜੋਤ ਨੂੰ ਇਸ ਤਰ੍ਹਾਂ ਦੇਖ ਕੇ ਉਹਦੇ ਨਾਲ ਲੜਨ ਲੱਗਦੀ ਹੈ, ਉੱਚੀ ਉੱਚੀ ਬੋਲਣ ਲੱਗਦੀ ਹੈ। ਨਵਜੋਤ ਉਹਦੇ ਇੱਕ ਜ਼ੋਰਦਾਰ ਥੱਪੜ ਲਗਾ ਦਿੰਦਾ ਤੇ ਕਹਿੰਦਾ ਕਿ ਖਬਰਦਾਰ ਜੇ ਮੇਰੇ ਨਾਲ ਬਕਵਾਸ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਇਸ ਘਰ ਦਾ ਮਾਲਕ ਹਾਂ, ਜੋ ਚਾਹਾਂ ਕਰ ਸਕਦਾ ਹਾਂ। ਇਸ ਤੋਂ ਬਾਅਦ ਨਵਜੋਤ ਆਪਣੇ ਮੰਜੇ ਤੇ ਪੈ ਕੇ ਸੌਂ ਜਾਂਦਾ ਹੈ, ਜਦੋਂ ਕਿ ਉਹ ਸਾਰੀ ਰਾਤ ਇਸ ਬਾਰੇ ਸੋਚਦੀ ਰਹਿੰਦੀ ਹੈ।
ਉਸਨੇ ਇੱਕ ਫੈਸਲਾ ਲੈ ਲਿਆ ਸੀ। ਉਹਨੂੰ ਇਹ ਪਤਾ ਲੱਗ ਗਿਆ ਸੀ ਕਿ ਨਵਜੋਤ ਕਦੇ ਵੀ ਸੁਧਰਨ ਵਾਲਾ ਨਹੀਂ। ਉਸਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜੇ ਮੈਂ ਇੱਥੇ ਰਹੀ ਤਾਂ ਮੇਰੇ ਹੋਣ ਵਾਲੇ ਬੱਚੇ ਦੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਨਵਜੋਤ ਦਾ ਅਸਰ ਮੇਰੇ ਬੱਚੇ ਤੇ ਜ਼ਰੂਰ ਪਵੇਗਾ। ਹੁਣ ਸੁਖਮਨ ਨਵਜੋਤ ਨਾਲੋਂ ਅਲੱਗ ਹੋਣ ਦਾ ਫੈਸਲਾ ਲੈ ਲੈਂਦੀ ਹੈ। ਅਗਲੇ ਦਿਨ ਸਵੇਰੇ ਹੀ ਜਿਵੇਂ ਹੀ ਨਵਜੋਤ ਉੱਠਦਾ ਹੈ ਤਾਂ ਉਹਨੂੰ ਕਹਿਣ ਲੱਗਦੀ ਹੈ ਕਿ ਨਵਜੋਤ, ਹੁਣ ਬਹੁਤ ਹੋ ਗਿਆ, ਮੈਂ ਤੈਨੂੰ ਸੁਧਾਰਨ ਦੀ ਬਹੁਤ ਕੋਸ਼ਿਸ਼ ਕਰ ਰਹੀ ਸੀ, ਪਰ ਮੈਨੂੰ ਨਹੀਂ ਲੱਗਦਾ ਤੁਸੀਂ ਸੁਧਰੋਗੇ। ਹੁਣ ਮੈਂ ਤੁਹਾਡੇ ਨਾਲ ਨਹੀਂ ਰਹਿ ਸਕਦੀ। ਨਵਜੋਤ ਸੁਖਮਨ ਨੂੰ ਸਮਝਾਉਣ ਲੱਗਦਾ ਕਿ ਇਸ ਤਰ੍ਹਾਂ ਨਹੀਂ ਕਰਦੇ, ਮੈਂ ਆਪਣੇ ਆਪ ਨੂੰ ਬਦਲਣ ਦੀ ਪੂਰੀ ਕੋਸ਼ਿਸ਼ ਕਰਾਂਗਾ। ਪਰ ਸੁਖਮਨ ਕਹਿਣ ਲੱਗਦੀ ਹੈ ਕਿ ਤੁਸੀਂ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਵਾਅਦੇ ਕਰ ਚੁੱਕੇ ਹੋ, ਪਰ ਕਦੇ ਵੀ ਆਪਣੀ ਗੱਲ ਤੇ ਖਰੇ ਨਹੀਂ ਉਤਰੇ। ਮੈਨੂੰ ਤਾਂ ਤੁਹਾਡੇ ਤੇ ਬਿਲਕੁਲ ਵੀ ਯਕੀਨ ਨਹੀਂ। ਇਸ ਤੇ ਨਵਜੋਤ ਗੁੱਸੇ ਵਿੱਚ ਕਹਿਣ ਲੱਗਦਾ ਕਿ ਠੀਕ ਹੈ, ਮੈਂ ਸੁਧਰਨ ਵਾਲਾ ਨਹੀਂ, ਤੂੰ ਕਰ ਵੀ ਕੀ ਸਕਦੀ ਹੈ, ਘਰ ਹੀ ਛੱਡ ਕੇ ਜਾਵੇਂਗੀ, ਚਲੀ ਜਾ, ਮੈਨੂੰ ਤੇਰੀ ਕੋਈ ਲੋੜ ਨਹੀਂ। ਇਹ ਗੱਲ ਸੁਣ ਕੇ ਸੁਖਮਨ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਸ ਤੋਂ ਬਾਅਦ ਸੁਖਮਨ ਆਪਣਾ ਸਮਾਨ ਪੈਕ ਕਰਕੇ ਉਸ ਘਰ ਵਿੱਚੋਂ ਨਿਕਲ ਜਾਂਦੀ ਹੈ। ਸੁਖਮਨ ਉੱਥੇ ਹੀ ਨੇੜੇ ਇੱਕ ਕਿਰਾਏ ਉੱਤੇ ਘਰ ਲੈ ਲੈਂਦੀ ਹੈ। ਉਹਦੇ ਕੋਲ ਥੋੜ੍ਹੇ ਜਿਹੇ ਪੈਸੇ ਸੀ ਜਿਹੜੇ ਉਹਨੇ ਬਚਾ ਕੇ ਰੱਖੇ ਹੋਏ ਸਨ। ਉਹਨਾਂ ਦੇ ਘਰ ਦੇ ਨੇੜੇ ਇੱਕ ਵਧੀਆ ਅਮੀਰ ਕਲੋਨੀ ਬਣੀ ਹੋਈ ਸੀ, ਜਿੱਥੇ ਕੰਮ ਵਾਲੀ ਨੂੰ ਵਧੀਆ ਪੈਸੇ ਮਿਲਦੇ ਸਨ। ਸੁਖਮਨ ਹੁਣ ਉਸ ਘਰ ਵਿੱਚ ਰਹਿਣ ਲੱਗ ਗਈ ਤੇ ਆਪਣੇ ਨਾਲ ਵਾਲੀ ਕਲੋਨੀ ਵਿੱਚ ਕੰਮ ਲੱਭਣ ਲੱਗ ਗਈ, ਕਿਉਂਕਿ ਜਿਸ ਬਸਤੀ ਵਿੱਚ ਉਹਨੇ ਘਰ ਲਿਆ ਸੀ ਉੱਥੇ ਹੋਰ ਵੀ ਬਹੁਤ ਸਾਰੀਆਂ ਔਰਤਾਂ ਇਸ ਕਲੋਨੀ ਵਿੱਚ ਕੰਮ ਕਰਨ ਲਈ ਜਾਂਦੀਆਂ ਸਨ। ਇਸ ਲਈ ਸੁਖਮਨ ਵੀ ਹੁਣ ਇਸੇ ਤਰ੍ਹਾਂ ਕਰਨ ਲੱਗਦੀ ਹੈ। ਹੌਲੀ-ਹੌਲੀ ਸਮਾਂ ਬੀਤਣ ਲੱਗਦਾ ਹੈ। ਹੁਣ ਸੁਖਮਨ ਦੀ ਡਿਲੀਵਰੀ ਦਾ ਟਾਈਮ ਵੀ ਨੇੜੇ ਆ ਗਿਆ ਸੀ। ਬਸਤੀ ਵਿੱਚ ਉਸਦੀਆਂ ਕਈ ਸਹੇਲੀਆਂ ਬਣ ਗਈਆਂ ਸਨ। ਉਹ ਉਸ ਨੂੰ ਹੌਸਲਾ ਦਿੰਦੀਆਂ ਨੇ ਤੇ ਕਹਿੰਦੀਆਂ ਨੇ ਕਿ ਤੂੰ ਫਿਕਰ ਨਾ ਕਰ, ਅਸੀਂ ਸਭ ਕੁਝ ਸਾਂਭ ਲਵਾਂਗੀਆਂ, ਕਿਉਂਕਿ ਉਹ ਸੁਖਮਨ ਦੀ ਸਾਰੀ ਕਹਾਣੀ ਜਾਣਦੀਆਂ ਸੀ ਕਿ ਕਿਸ ਤਰ੍ਹਾਂ ਅਨਾਥ ਕੁੜੀ ਦੇ ਘਰ ਵਾਲੇ ਨੇ ਉਹਨੂੰ ਘਰੋਂ ਕੱਢ ਦਿੱਤਾ। ਇਸ ਕਰਕੇ ਸਾਰੀ ਬਸਤੀ ਉਹਦਾ ਸਾਥ ਦੇਣ ਲੱਗਦੀ ਹੈ। ਜਦੋਂ ਉਹਦੀ ਡਿਲੀਵਰੀ ਹੁੰਦੀ ਹੈ ਤਾਂ ਬਸਤੀ ਦੀਆਂ ਔਰਤਾਂ ਮਿਲ ਕੇ ਉਹਦੀ ਦੇਖਭਾਲ ਕਰਦੀਆਂ। ਚਾਰ ਮਹੀਨੇ ਤੱਕ ਉਹਨੂੰ ਬਿਲਕੁਲ ਵੀ ਕੰਮ ਨਹੀਂ ਕਰਨ ਦਿੰਦੀਆਂ। ਚਾਰ ਮਹੀਨੇ ਬਾਅਦ ਉਹ ਉਹਨਾਂ ਔਰਤਾਂ ਨੂੰ ਕਹਿੰਦੀ ਹੈ ਕਿ ਹੁਣ ਮੈਂ ਆਪਣੇ ਆਪ ਨੂੰ ਸਾਂਭ ਸਕਦੀ ਹਾਂ, ਜੇ ਤੁਸੀਂ ਮੇਰੀ ਮਦਦ ਹੀ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਕੋਈ ਅਜਿਹਾ ਕੰਮ ਲੱਭ ਦਿਓ ਜਿੱਥੇ ਮੈਂ ਆਪਣੇ ਬੱਚੇ ਨੂੰ ਨਾਲ ਲੈ ਕੇ ਜਾ ਸਕਾਂ। ਸੁਖਮਨ ਨੂੰ ਕੰਮ ਤਾਂ ਮਿਲ ਗਿਆ ਸੀ, ਪਰ ਉਹਨੂੰ ਘੱਟ ਕੰਮ ਤੇ ਥੋੜ੍ਹੇ ਜਿਹੇ ਪੈਸਿਆਂ ਵਿੱਚ ਹੀ ਕੰਮ ਮਿਲਿਆ ਸੀ। ਸੁਖਮਨ ਇਸ ਕੰਮ ਨੂੰ ਕਰਨ ਲੱਗਦੀ ਹੈ। ਉਹ ਆਪਣੇ ਬੱਚੇ ਨੂੰ ਆਪਣੇ ਤੋਂ ਅਲੱਗ ਨਹੀਂ ਕਰਨਾ ਚਾਹੁੰਦੀ ਸੀ। ਇਸੇ ਤਰ੍ਹਾਂ ਸੁਖਮਨ ਦਾ ਸਮਾਂ ਲੰਘਦਾ ਜਾਂਦਾ ਹੈ। ਹੁਣ ਉਹਦਾ ਬੱਚਾ ਵੀ ਦੋ ਸਾਲ ਦਾ ਹੋ ਗਿਆ ਸੀ। ਉਹ ਉਸਨੂੰ ਚੰਗੀ ਤਰ੍ਹਾਂ ਪਾਲਣਾ ਪੋਸਣਾ ਚਾਹੁੰਦੀ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ। ਸੁਖਮਨ ਕੰਮ ਤੇ ਆਪਣੇ ਬੱਚੇ ਨੂੰ ਆਪਣੇ ਨਾਲ ਹੀ ਲੈ ਜਾਂਦੀ। ਇੱਕ ਦਿਨ ਉਹਦੀ ਸਹੇਲੀ ਸੁਖਮਨ ਨੂੰ ਇੱਕ ਨਵੇਂ ਫਲੈਟ ਬਾਰੇ ਦੱਸਦੀ ਹੈ, ਜਿਸ ਵਿੱਚ ਆ ਕੇ ਹੁਣੇ-ਹੁਣੇ ਇੱਕ ਅਮੀਰ ਆਦਮੀ ਰਹਿਣ ਲੱਗਿਆ ਸੀ। ਉਸ ਅਮੀਰ ਆਦਮੀ ਨੂੰ ਇੱਕ ਕੰਮ ਵਾਲੀ ਚਾਹੀਦੀ ਸੀ। ਉਹ ਸੁਖਮਨ ਨੂੰ ਉਸ ਵਿਅਕਤੀ ਦੇ ਘਰੇ ਕੰਮ ਕਰਨ ਲਈ ਪੁੱਛਦੀ ਹੈ, ਕਿਉਂਕਿ ਉਸ ਅਮੀਰ ਆਦਮੀ ਨੂੰ ਕੋਈ ਇਤਰਾਜ਼ ਨਹੀਂ ਸੀ ਕਿ ਕੰਮ ਵਾਲੀ ਆਪਣੇ ਬੱਚੇ ਨੂੰ ਆਪਣੇ ਨਾਲ ਲੈ ਕੇ ਆਵੇ। ਇਹ ਸੁਣ ਕੇ ਸੁਖਮਨ ਵੀ ਉੱਥੇ ਕੰਮ ਕਰਨ ਲਈ ਤਿਆਰ ਹੋ ਜਾਂਦੀ ਹੈ। ਅਗਲੇ ਦਿਨ ਸੁਖਮਨ ਜਿਵੇਂ ਹੀ ਉਸ ਫਲੈਟ ਵਿੱਚ ਕੰਮ ਕਰਨ ਲਈ ਜਾਂਦੀ ਹੈ, ਜਾ ਕੇ ਡੋਰ ਬੈਲ ਵਜਾਉਂਦੀ ਹੈ। ਉਸ ਤੋਂ ਬਾਅਦ ਉਹ ਆਦਮੀ ਦਰਵਾਜ਼ਾ ਖੋਲ੍ਹਦਾ ਹੈ।
ਜਿਵੇਂ ਹੀ ਉਹ ਅਮੀਰ ਆਦਮੀ ਦਰਵਾਜ਼ਾ ਖੋਲ੍ਹਦਾ ਹੈ, ਉਹਨੂੰ ਦੇਖ ਕੇ ਸੁਖਮਨ ਦੀਆਂ ਅੱਖਾਂ ਇੱਕਦਮ ਠਹਿਰ ਜਾਂਦੀਆਂ ਨੇ, ਕਿਉਂਕਿ ਸਾਹਮਣੇ ਉਸਨੇ ਜਿਸ ਨੂੰ ਦੇਖਿਆ ਸੀ, ਉਸ ਨੂੰ ਉਹ ਜ਼ਿੰਦਗੀ ਵਿੱਚ ਦੁਬਾਰਾ ਕਦੇ ਦੇਖਣਾ ਹੀ ਨਹੀਂ ਸੀ ਚਾਹੁੰਦੀ। ਸਾਹਮਣੇ ਉਹਦਾ ਉਹੀ ਪਤੀ ਖੜਾ ਸੀ ਜਿਸ ਨੂੰ ਢਾਈ ਸਾਲ ਪਹਿਲਾਂ ਉਹ ਛੱਡ ਕੇ ਆਈ ਸੀ। ਦੂਜੇ ਪਾਸੇ ਨਵਜੋਤ ਵੀ ਉਸੇ ਤਰ੍ਹਾਂ ਚੁੱਪਚਾਪ ਖੜਾ ਰਹਿ ਜਾਂਦਾ ਹੈ, ਕਿਉਂਕਿ ਉਹਨੂੰ ਕੁਝ ਵੀ ਸਮਝ ਨਹੀਂ ਸੀ ਆ ਰਹੀ ਕਿ ਮੈਂ ਕੀ ਕਹਾਂ ਤੇ ਕਿਵੇਂ ਗੱਲ ਕਰਾਂ। ਉਸ ਤੋਂ ਬਾਅਦ ਸੁਖਮਨ ਆਪਣੇ ਬੱਚੇ ਨੂੰ ਨਾਲ ਲੈ ਕੇ ਉੱਥੋਂ ਵਾਪਸ ਜਾਣ ਲੱਗਦੀ ਹੈ। ਉਹ ਉਸ ਘਰ ਵਿੱਚ ਬਿਲਕੁਲ ਵੀ ਕੰਮ ਨਹੀਂ ਸੀ ਕਰਨਾ ਚਾਹੁੰਦੀ। ਨਵਜੋਤ ਇੱਕਦਮ ਉਹਨੂੰ ਰੋਕ ਕੇ ਪੁੱਛਣ ਲੱਗਦਾ ਹੈ ਕਿ ਤੂੰ ਇੱਥੇ ਕਿਵੇਂ ਆਈ ਸੀ? ਸੁਖਮਨ ਉਸ ਨੂੰ ਕਹਿਣ ਲੱਗਦੀ ਹੈ ਕਿ ਮੈਂ ਤਾਂ ਇੱਥੇ ਕੰਮ ਕਰਨ ਆਈ ਸੀ, ਪਰ ਮੈਂ ਤੇਰੀ ਸ਼ਕਲ ਵੀ ਦੇਖਣਾ ਨਹੀਂ ਚਾਹੁੰਦੀ। ਸੁਖਮਨ ਨੂੰ ਇਸ ਤਰ੍ਹਾਂ ਦੇਖ ਕੇ ਨਵਜੋਤ ਦੇ ਦਿਮਾਗ ਵਿੱਚ ਬਹੁਤ ਸਾਰੇ ਸਵਾਲ ਚੱਲ ਰਹੇ ਸਨ, ਕਿਉਂਕਿ ਸੁਖਮਨ ਦੀ ਗੋਦੀ ਵਿੱਚ ਇੱਕ ਬੱਚਾ ਚੱਕਿਆ ਹੋਇਆ ਸੀ। ਉਹ ਸੋਚਣ ਲੱਗਦਾ ਕਿ ਇਹ ਬੱਚਾ ਕਿਸਦਾ ਹੈ। ਉਹ ਇਸ ਨੂੰ ਕਹਿਣ ਲੱਗਦਾ ਹੈ ਕਿ ਤੈਨੂੰ ਬੱਚੇ ਨੂੰ ਨਾਲ ਲੈ ਕੇ ਇਸ ਤਰ੍ਹਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਨਾ ਪੈ ਰਿਹਾ ਹੈ। ਨਵਜੋਤ ਦੇ ਮੂੰਹੋਂ ਇਹ ਸੁਣ ਕੇ ਸੁਖਮਨ ਨੂੰ ਗੁੱਸਾ ਆ ਜਾਂਦਾ ਹੈ, ਕਿਉਂਕਿ ਉਸਨੇ ਨਵਜੋਤ ਨੂੰ ਸੁਧਾਰਨ ਦੀ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਉਹ ਸੁਧਰਿਆ ਨਹੀਂ ਸੀ ਤੇ ਅੱਜ ਵਧੀਆ ਫਲੈਟ ਵਿੱਚ ਬੈਠ ਕੇ ਉਹਨੂੰ ਤਾਅਨੇ ਮਾਰ ਰਿਹਾ ਹੈ। ਉਸ ਤੋਂ ਬਾਅਦ ਸੁਖਮਨ ਆਪਣਾ ਗੁੱਸਾ ਕੱਢਦੀ ਹੋਈ ਕਹਿਣ ਲੱਗਦੀ ਹੈ ਕਿ ਤੈਨੂੰ ਕੀ ਪਤਾ ਬੱਚਾ ਪਾਲਣਾ ਕਿੰਨਾ ਔਖਾ ਹੈ ਤੇ ਇੱਕ ਬੱਚੇ ਦਾ ਮੋਹ ਕੀ ਹੁੰਦਾ ਹੈ। ਮੈਂ ਇਸ ਬੱਚੇ ਨੂੰ ਪਾਲਣ ਲਈ ਇੱਧਰ ਉੱਧਰ ਕੰਮ ਕਰਦੀ ਹਾਂ, ਕਿਉਂਕਿ ਮੇਰਾ ਕੋਈ ਹੋਰ ਸਹਾਰਾ ਨਹੀਂ। ਆਪਣੇ ਬੱਚੇ ਨੂੰ ਮੈਂ ਵਧੀਆ ਜ਼ਿੰਦਗੀ ਦੇਣਾ ਚਾਹੁੰਦੀ ਹਾਂ, ਚੰਗੀ ਪੜ੍ਹਾਈ ਲਿਖਾਈ ਕਰਾਉਣਾ ਚਾਹੁੰਦੀ ਹਾਂ, ਇਸੇ ਲਈ ਮੈਂ ਇਹ ਕੰਮ ਕਰ ਰਹੀ ਹਾਂ। ਤੈਨੂੰ ਕੀ ਪਤਾ ਇਹਨਾਂ ਜ਼ਿੰਮੇਵਾਰੀਆਂ ਦਾ, ਤੁਸੀਂ ਤਾਂ ਸ਼ੁਰੂ ਤੋਂ ਹੀ ਜ਼ਿੰਮੇਵਾਰੀਆਂ ਤੋਂ ਭੱਜਦੇ ਆਏ ਹੋ। ਇਹ ਗੱਲ ਸੁਣ ਕੇ ਨਵਜੋਤ ਕਹਿਣ ਲੱਗਦਾ ਹੈ ਕਿ ਕਿਉਂ, ਇਸ ਬੱਚੇ ਦਾ ਕੋਈ ਪਿਓ ਨਹੀਂ? ਨਵਜੋਤ ਦੀ ਗੱਲ ਸੁਣ ਕੇ ਸੁਖਮਨ ਦੀਆਂ ਅੱਖਾਂ ਵਿੱਚ ਹੰਝੂ ਆਉਂਦੇ ਹੈ। ਕਹਿੰਦੀ ਹੈ ਕਿ ਇਹਦਾ ਪਿਓ ਤਾਂ ਹੈ, ਪਰ ਇਹਨੂੰ ਕਦੇ ਇਹ ਦੱਸਣਾ ਨਹੀਂ ਕਿ ਇਹਦਾ ਪਿਓ ਕੌਣ ਹੈ। ਮੈਂ ਨਹੀਂ ਚਾਹੁੰਦੀ ਕਿ ਇਹਨੂੰ ਇਹ ਪਤਾ ਲੱਗੇ ਕਿ ਇਹਦੇ ਪਿਓ ਨੇ ਆਪਣੀ ਪ੍ਰੈਗਨੈਂਟ ਘਰਵਾਲੀ ਉੱਤੇ ਹੱਥ ਚੱਕਿਆ ਸੀ, ਇਸੇ ਕਰਕੇ ਮੈਂ ਉਹਨੂੰ ਛੱਡ ਕੇ ਆ ਗਈ। ਤੈਨੂੰ ਇਹ ਦੱਸ ਕੇ ਮੈਂ ਤੇਰੇ ਤੇ ਰਹਿਮ ਕਰ ਰਹੀ ਹਾਂ। ਇਹ ਕਹਿ ਕੇ ਸੁਖਮਨ ਉੱਥੋਂ ਜਾਣ ਲੱਗਦੀ ਹੈ। ਇਹ ਸੁਣ ਕੇ ਨਵਜੋਤ ਪੂਰੀ ਤਰ੍ਹਾਂ ਨਾਲ ਸਮਝ ਜਾਂਦਾ ਕਿ ਇਹ ਬੱਚਾ ਉਸੇ ਦਾ ਹੈ। ਜਦੋਂ ਸੁਖਮਨ ਉਸ ਨੂੰ ਛੱਡ ਕੇ ਆਈ ਸੀ ਤਾਂ ਉਹ ਪ੍ਰੈਗਨੈਂਟ ਸੀ। ਨਵਜੋਤ ਰੋ ਰੋ ਕੇ ਸੁਖਮਨ ਦੇ ਪੈਰ ਫੜ ਕੇ ਉਹ ਤੋਂ ਮਾਫੀ ਮੰਗਣ ਲੱਗਦਾ ਹੈ, ਪਰ ਸੁਖਮਨ ਉਸ ਨੂੰ ਉੱਥੇ ਉਸੇ ਤਰ੍ਹਾਂ ਛੱਡ ਕੇ ਆਪਣੇ ਘਰੇ ਚਲੀ ਆਉਂਦੀ ਹੈ। ਅੱਜ ਉਹ ਕਿਸੇ ਦੇ ਵੀ ਕੰਮ ਤੇ ਨਹੀਂ ਜਾਂਦੀ, ਸਾਰਾ ਦਿਨ ਬੈਠੀ ਰੋਂਦੀ ਰਹਿੰਦੀ ਹੈ। ਜਦੋਂ ਨਵਜੋਤ ਨੂੰ ਇਹ ਪਤਾ ਲੱਗਦਾ ਹੈ ਕਿ ਸੁਖਮਨ ਦੇ ਨਾਲ ਹੁਣ ਉਹਦਾ ਬੱਚਾ ਵੀ ਹੈ ਤੇ ਉਸ ਤੋਂ ਰਿਹਾ ਨਹੀਂ ਜਾਂਦਾ। ਉਹ ਉਸੇ ਔਰਤ ਨੂੰ ਦੁਬਾਰੇ ਫੋਨ ਕਰਦਾ ਹੈ ਜਿਹਨੇ ਸੁਖਮਨ ਨੂੰ ਕੰਮ ਤੇ ਭੇਜਿਆ ਸੀ। ਉਸ ਨੂੰ ਪੁੱਛਣ ਲੱਗਦਾ ਹੈ ਕਿ ਤੂੰ ਜਿਸ ਕੰਮ ਵਾਲੀ ਨੂੰ ਭੇਜਿਆ ਸੀ, ਤੈਨੂੰ ਉਹਦਾ ਘਰ ਪਤਾ ਹੈ? ਉਹ ਔਰਤ ਕਹਿਣ ਲੱਗਦੀ ਹੈ ਕਿ ਘਰ ਤਾਂ ਮੈਂ ਜਾਣਦੀ ਹਾਂ, ਪਰ ਗੱਲ ਕੀ ਹੋ ਗਈ? ਤਾਂ ਨਵਜੋਤ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਪਹਿਲਾਂ ਉਹਨੂੰ ਘੱਟ ਪੈਸੇ ਕਹਿ ਦਿੱਤੇ ਸੀ, ਇਸੇ ਲਈ ਉਹ ਨਾ ਕਹਿ ਕੇ ਚਲੀ ਗਈ। ਮੈਂ ਦੁਬਾਰਾ ਉਹਦੇ ਘਰ ਜਾ ਕੇ ਉਹਨੂੰ ਕੰਮ ਲਈ ਪੁੱਛਣਾ ਚਾਹੁੰਦਾ ਹੈ।
ਉਹ ਆਪ ਸੁਖਮਨ ਦੇ ਘਰ ਦਾ ਐਡਰੈਸ ਨਵਜੋਤ ਨੂੰ ਦੇ ਦਿੰਦੀ ਹੈ। ਨਵਜੋਤ ਉਸੇ ਘਰ ਵਿੱਚ ਪਹੁੰਚ ਜਾਂਦਾ ਜਿੱਥੇ ਸੁਖਮਨ ਰਹਿੰਦੀ ਸੀ। ਜਿਵੇਂ ਹੀ ਨਵਜੋਤ ਘਰ ਦੇ ਅੰਦਰ ਜਾਂਦਾ ਹੈ ਤਾਂ ਇੱਕ ਖੂੰਜੇ ਵਿੱਚ ਬੈਠੀ ਸੁਖਮਨ ਰੋ ਰਹੀ ਸੀ। ਜਿਵੇਂ ਨਵਜੋਤ ਨੂੰ ਦੇਖਦੀ ਹੈ ਤਾਂ ਆਪਣੇ ਅੱਖਾਂ ਨੂੰ ਪੂੰਝਦੀ ਹੋਈ ਕਹਿਣ ਲੱਗਦੀ ਹੈ ਕਿ ਹੁਣ ਇੱਥੇ ਕੀ ਲੈਣ ਆਇਆ, ਮੈਂ ਤੇਰੀ ਸ਼ਕਲ ਤੱਕ ਦੇਖਣਾ ਪਸੰਦ ਨਹੀਂ ਕਰਦੀ। ਨਵਜੋਤ ਸੁਖਮਨ ਦੀ ਗੱਲ ਨੂੰ ਅਣਸੁਣਿਆ ਕਰਕੇ ਰੋ ਰੋ ਕੇ ਉਸ ਤੋਂ ਮਾਫੀ ਮੰਗਣ ਲੱਗਦਾ ਹੈ। ਉਹ ਕਹਿੰਦਾ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀ, ਮੈਨੂੰ ਮਾਫ ਕਰ ਦੇ। ਮੈਨੂੰ ਆਪਣੀ ਗਲਤੀ ਦਾ ਪਛਤਾਵਾ ਉਸੇ ਸਮੇਂ ਹੋ ਗਿਆ ਸੀ ਜਦੋਂ ਤੂੰ ਘਰ ਤੋਂ ਚਲੀ ਗਈ ਸੀ। ਤੇਰੇ ਜਾਣ ਤੋਂ ਬਾਅਦ ਉਹ ਘਰ ਇੱਕ ਕਬਾੜਖਾਨਾ ਬਣ ਗਿਆ। ਉਸ ਤੋਂ ਬਾਅਦ ਮੈਨੂੰ ਤੇਰੀ ਬਹੁਤ ਯਾਦ ਆਉਂਦੀ ਸੀ। ਮੈਂ ਤੈਨੂੰ ਲੱਭਣ ਦੀ ਵੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਤੋਂ ਬਾਅਦ ਆਪਣੇ ਆਪ ਨੂੰ ਬਿਲਕੁਲ ਬਦਲ ਲਿਆ। ਮੈਂ ਇੱਕ ਛੋਟਾ ਜਿਹਾ ਕੰਮ ਸ਼ੁਰੂ ਕੀਤਾ ਜਿਹੜਾ ਕਿ ਵਧੀਆ ਚੱਲ ਪਿਆ। ਹੁਣ ਮੇਰੇ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ, ਨਾ ਹੀ ਮੈਂ ਹੁਣ ਸ਼ਰਾਬ ਪੀਂਦਾ ਤੇ ਨਾ ਹੀ ਜੂਆ ਖੇਡਦਾ। ਹੁਣ ਮੈਂ ਆਪਣਾ ਉਹ ਘਰ ਵੇਚ ਕੇ ਇੱਥੇ ਫਲੈਟ ਲੈ ਲਿਆ। ਇਹ ਸੁਣ ਕੇ ਸੁਖਮਨ ਉਹਨੂੰ ਕਹਿਣ ਲੱਗਦੀ ਹੈ ਕਿ ਮੈਂ ਤੇਰੀਆਂ ਗੱਲਾਂ ਤੇ ਬਿਲਕੁਲ ਵੀ ਯਕੀਨ ਨਹੀਂ ਕਰ ਸਕਦੀ। ਨਵਜੋਤ ਸੁਖਮਨ ਅਤੇ ਉਹਦੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਹੈ ਕਿ ਮੈਨੂੰ ਤੁਹਾਡੀ ਦੋਹਾਂ ਦੀ ਸਹੁੰ, ਜਿਸ ਦਿਨ ਦੀ ਤੂੰ ਘਰ ਚੋਂ ਗਈ ਹੈ ਉਸ ਦਿਨ ਤੋਂ ਬਾਅਦ ਮੈਂ ਸ਼ਰਾਬ ਨੂੰ ਹੱਥ ਤੱਕ ਨਹੀਂ ਲਾਇਆ। ਮੈਂ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦਾ, ਮੈਂ ਇਸ ਨੂੰ ਬਾਪ ਦਾ ਪਿਆਰ ਦੇਣਾ ਚਾਹੁੰਦਾ। ਇਹ ਸੁਣ ਕੇ ਸੁਖਮਨ ਦੀਆਂ ਅੱਖਾਂ ਵਿੱਚੋਂ ਪਾਣੀ ਨਿਕਲਣ ਲੱਗਦਾ ਹੈ। ਨਵਜੋਤ ਉਹਨਾਂ ਨੂੰ ਸਾਫ਼ ਕਰਦਾ ਹੋਇਆ ਕਹਿਣ ਲੱਗਦਾ ਹੈ ਕਿ ਬਸ ਅੱਜ ਤੋਂ ਬਾਅਦ ਮੈਂ ਤੈਨੂੰ ਰੋਣ ਨਹੀਂ ਦਿੰਦਾ। ਹੁਣ ਮੈਂ ਤੇਰਾ ਤੇ ਤੇਰੇ ਬੱਚੇ ਦਾ ਬਹੁਤ ਚੰਗੀ ਤਰ੍ਹਾਂ ਖਿਆਲ ਰੱਖਾਂਗਾ। ਉਸ ਤੋਂ ਬਾਅਦ ਨਵਜੋਤ ਸੁਖਮਨ ਨੂੰ ਨਾਲ ਲੈ ਕੇ ਉਸ ਫਲੈਟ ਵਿੱਚ ਚਲਾ ਜਾਂਦਾ ਹੈ। ਸੁਖਮਨ ਉਸ ਘਰ ਦੀ ਮਾਲਕਣ ਬਣ ਗਈ। ਉਸ ਦੇ ਆਉਣ ਤੋਂ ਬਾਅਦ ਨਵਜੋਤ ਦਾ ਪਰਿਵਾਰ ਪੂਰਾ ਹੋ ਗਿਆ। ਸੁਖਮਨ ਨੇ ਵੀ ਆਪਣੀ ਜ਼ਿੰਦਗੀ ਦੇ ਦੁੱਖ ਭਰੇ ਪਲ ਕੱਟ ਲਏ ਸਨ। ਹੁਣ ਉਸ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਸੀ। ਬੱਚੇ ਨੂੰ ਵੀ ਚੰਗੀ ਪਰਵਰਿਸ਼ ਮਿਲ ਰਹੀ ਸੀ। ਜਿਵੇਂ ਹੀ ਮੁੰਡਾ ਥੋੜ੍ਹਾ ਜਿਹਾ ਵੱਡਾ ਹੁੰਦਾ ਹੈ ਤਾਂ ਉਸ ਨੂੰ ਵਧੀਆ ਸਕੂਲ ਵਿੱਚ ਪੜ੍ਹਨ ਲਾ ਦਿੰਦੇ ਹਨ। ਉਸ ਤੋਂ ਬਾਅਦ ਉਹ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉਣ ਲੱਗਦੇ ਹਨ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।